Dhami ਦਾ ਮੁੱਦਾ ਬਹੁਤ ਗਰਮਾਇਆ ਹੋਇਆ ਹੈ। SGPC ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਅਪਸ਼ਬਦ ਬੋਲੇ ਗਏ, ਮਾਫੀ ਮੰਗ ਲਈ ਗਈ, ਲੇਕਿਨ ਅਜੇ ਵੀ ਮੁਸੀਬਤਾਂ ਖਹਿੜਾ ਛੱਡਦੀਆਂ ਨਜ਼ਰ ਨਹੀਂ ਆ ਰਹੀਆਂ।
ਬਿਲਕੁਲ ਸੁਪ੍ਰਿਆ, ਜਦੋਂ Harjinder Singh Dhami ਜੋ SGPC ਦੇ ਪ੍ਰਧਾਨ ਨੇ, ਜਦੋਂ ਉਹਨਾਂ ਦੀ ਇਹ ਆਡੀਓ ਵਾਇਰਲ ਹੋਈ, ਜਿਸ ਤੋਂ ਬਾਅਦ ਲਗਾਤਾਰ ਪਹਿਲੇ ਇਹ ਆਡੀਓ ਜਦੋਂ ਲੀਕ ਹੋਈ, ਉਸ ਤੋਂ ਬਾਅਦ ਅੱਗ ਦੀ ਤਰ੍ਹਾਂ ਫੈਲ ਗਈ। ਪੰਜਾਬ ਦੇ ਵਿੱਚ ਅਨੇਕਾਂ ਮੁੱਦੇ ਨੇ, ਪਰ ਹੁਣ ਇਹ ਮੁੱਦਾ ਜਿਹੜਾ ਲਗਾਤਾਰ ਗਰਮਾ ਰਿਹਾ। ਜਿਸ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਦਾ ਮੁੱਦਾ ਕਾਫੀ ਗਰਮਾਉਂਦਾ ਨਜ਼ਰ ਆ ਰਿਹਾ ਸੀ, ਜਦੋਂ ਉਹਨਾਂ ਤੇ ਹਮਲਾ ਹੋਇਆ, ਚਾਹੇ ਉਹ ਸਜ਼ਾ ਦਾ ਐਲਾਨ ਹੋਇਆ ਹੋਵੇ, ਲਗਾਤਾਰ ਉਹ ਮਾਮਲੇ ਗਰਮਾ ਰਹੇ ਸਨ। ਉਸ ਦੇ ਵਿਚਕਾਰ ਜੇਕਰ ਕਿਸਾਨਾਂ ਦੀ ਗੱਲ ਕਰੀਏ, ਪਰ ਪੰਜਾਬ ਦੇ ਵਿੱਚ ਹੁਣ ਇੱਕ ਹੋਰ ਮੁੱਦਾ ਭਖ ਗਿਆ, ਉਹ Harjinder Singh Dhami ਦਾ। ਹਾਲਾਂਕਿ ਉਹਨਾਂ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਅਪਸ਼ਬਦ ਬੋਲੇ ਗਏ ਬੀਬੀ ਜਗੀਰ ਕੌਰ ਨੂੰ, ਉਹਨਾਂ ਦੇ ਵੱਲੋਂ ਮਾਫੀ ਵੀ ਮੰਗ ਲਈ ਗਈ। ਉਹਨਾਂ ਨੇ ਮੰਨਿਆ ਕਿ ਮੇਰੀ ਹੀ ਆਡੀਓ, ਮੇਰੀ ਹੀ ਆਵਾਜ਼ ਹੈ, ਪਰ ਮੈਂ ਮਾਫੀ ਮੰਗਦਾ। ਪਰ ਉਸ ਦੇ ਵਿਚਕਾਰ ਸੁਪ੍ਰਿਆ ਲਗਾਤਾਰ ਉਹ ਘਿਰਦੇ ਨਜ਼ਰ ਆ ਰਹੇ ਨੇ। ਇਹ ਮਾਮਲਾ ਹੁਣ ਕਦੋਂ ਰੁਕੂਗਾ, ਕਿਵੇਂ ਰੁਕੂਗਾ, ਇਸ ਦੇ ਬਾਰੇ ਤੇ ਕੋਈ ਨਹੀਂ ਪਤਾ ਹੈਗਾ ਕਿਸੇ ਨੂੰ, ਪਰ ਇਹ ਮਾਮਲਾ ਭਖਦਾ ਜ਼ਰੂਰ ਜਾ ਰਿਹਾ। ਉਹਨਾਂ ਨੇ ਮਾਫੀ ਵੀ ਮੰਗ ਲਈ ਹੈ। ਉਹਨਾਂ ਨੂੰ ਚਲੋ ਠੀਕ ਹੈ, ਮੰਨਦੇ ਆ ਕਿ ਔਰਤ ਦੇ ਲਈ ਅਜਿਹੇ ਸ਼ਬਦ ਨਹੀਂ ਬੋਲਣੇ ਚਾਹੀਦੇ। ਉਹਨਾਂ ਦੀ ਹੁਣ ਕੀ ਮਾਨਸਿਕਤਾ ਸੀ, ਕਿਉਂ ਉਹਨਾਂ ਨੇ ਬੋਲਿਆ, ਤੇ ਉਹਨਾਂ ਦੇ ਵੱਲੋਂ ਮਾਫੀ ਮੰਗ ਲਈ ਗਈ। ਤਾਂ ਬਿਲਕੁਲ ਸੁਪ੍ਰਿਆ, ਬੀਬੀ ਜਗੀਰ ਕੌਰ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਬਿਆਨ ਜਾਰੀ ਕੀਤਾ ਗਿਆ ਜਦੋਂ ਆਡੀਓ ਵਾਇਰਲ ਹੋਈ ਕਿ ਇੱਕ ਔਰਤ ਪ੍ਰਤੀ ਦੇਖ ਸਕਦੇ ਆ ਕਿ Harjinder Singh Dhami ਕੀ ਸੋਚ ਰੱਖਦੇ ਨੇ, ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਅਪਸ਼ਬਦ ਬੋਲੇ ਗਏ ਨੇ। ਅਕਾਲੀ ਦਲ ਤੇ ਵੀ ਵਰਦੇ ਨਜ਼ਰ ਆਏ ਬੀਬੀ ਜਗੀਰ ਕੌਰ। ਪਰ ਜੇਕਰ Harjinder Singh Dhami ਦੀ ਗੱਲ ਕਰੀਏ, ਜਿਸ ਤਰੀਕੇ ਦੇ ਨਾਲ ਆਡੀਓ ਵਾਇਰਲ ਹੋਈ, ਹਾਲਾਂਕਿ ਉਸ ਦੇ ਵਿਚਕਾਰ ਉਹਨਾਂ ਦੀ ਮਨਸ਼ਾ ਕੀ ਸੀ, ਉਹਨਾਂ ਦੇ ਵੱਲੋਂ ਕਿਉਂ ਅਜਿਹੇ ਸ਼ਬਦ ਬੋਲੇ ਗਏ, ਪਰ ਜਿਹੜਾ ਇਹ ਮਾਮਲਾ ਹੈ ਮੁੜ ਤੋਂ ਗਰਮਾਉਂਦਾ ਨਜ਼ਰ ਆ ਰਿਹਾ। ਤੇ ਉਸ ਦੇ ਵਿਚਕਾਰ ਸੁਪ੍ਰਿਆ ਇੱਕ ਹੋਰ ਚਰਚਾ ਹੈ ਕਿ ਹੁਣ Harjinder Singh Dhami ਦੀ ਕੁਰਸੀ ਵੀ ਜਾ ਸਕਦੀ ਹੈ।
ਬਿਲਕੁਲ, ਜੇਕਰ ਗੱਲ ਕਰੀਏ ਤਾਂ ਬੀਬੀ ਜਗੀਰ ਕੌਰ ਹੋਰਾਂ ਨੇ ਜੋ ਪ੍ਰੈਸ ਨੋਟ ਜਾਰੀ ਕੀਤੇ ਸੀ, ਉਹ 'ਚ ਇਹ ਵੀ ਕਿਹਾ ਸੀ ਕਿ ਅਕਾਲੀ ਦਲ ਨੇ ਪ੍ਰਧਾਨ ਲਾਇਆ, ਹੁਣ ਦੇਖ ਲਓ ਕਿੱਦਾਂ ਦਾ ਪ੍ਰਧਾਨ ਲਾਇਆ। ਤੇ ਇਸ ਦੇ ਨਾਲ ਇਹ ਵੀ ਕਿਹਾ ਸੀ ਕਿ ਅਕਾਲੀ ਦਲ ਦੀ ਜੋ ਹਮਾਇਤ ਕੀਤੀ ਹੈ SGPC ਪ੍ਰਧਾਨ ਨੇ, ਉਹਦਾ ਖਾਮਿਆਜ਼ਾ ਭੁਗਤ ਰਹੇ ਨੇ ਉਹ, ਕਿਤੇ ਨਾ ਕਿਤੇ ਉਹਨਾਂ ਨੂੰ ਉਸ ਚੀਜ਼ ਦੀ ਸਜ਼ਾ ਮਿਲ ਰਹੀ ਹੈ। ਤਾਂ ਅਕਾਲੀ ਦਲ ਨਾਲ ਧਾਮੀ ਨੂੰ ਜੋੜਦੇ ਨਜ਼ਰ ਆਏ ਨੇ ਤੇ ਉਹਨਾਂ ਤੇ ਵਰਦੇ ਨਜ਼ਰ ਆਏ ਨੇ। ਮਹਿਲਾ ਕਮਿਸ਼ਨ ਕੋਲ ਵੀ ਪੇਸ਼ ਹੋਏ ਨੇ, ਉਹਨਾਂ ਨੇ ਬੁਲਾਇਆ ਸੀਗੇ ਤੇ ਧਾਮੀ ਪੇਸ਼ ਵੀ ਹੋ ਗਏ ਸੀ। ਉਹਨਾਂ ਨੂੰ ਜਿੰਨੇ ਦਿਨਾਂ ਦੀ ਮੋਹਲਤ ਮਿਲੀ ਸੀ ਤੇ ਉਹਨਾਂ ਨੇ ਆਪਣਾ ਪੱਖ ਰੱਖਿਆ, ਦੁਬਾਰਾ ਤੋਂ ਕਿਹਾ ਵੀ ਮੈਂ ਮਾਫੀ ਮੰਗਦਾ ਹਾਂ, ਮੈਂ ਸ਼ਰਮਸਾਰ ਹਾਂ। ਉਹਨਾਂ ਨੇ ਪਹਿਲਾਂ ਵੀ ਇਹ ਕਿਹਾ ਕਿ ਮੈਂ ਜੋ ਵੀ ਮੈਂ ਕੀਤਾ ਗਲਤ ਕੀਤਾ, ਲੇਕਿਨ ਮੈਂ ਇਸ ਦੇ ਲਈ ਮਾਫੀ ਮੰਗਦਾ ਹਾਂ। ਤੇ ਹੁਣ ਜਗੀਰ ਕੌਰ ਵੀ ਪਹੁੰਚਣਗੇ, ਉਹ ਆਪਣਾ ਪੱਖ ਰੱਖਣਗੇ ਤੇ ਮਹਿਲਾ ਕਮਿਸ਼ਨ ਹੋ ਸਕਦਾ ਕੋਈ ਐਕਸ਼ਨ ਲੈ ਲਵੇ। ਹੋ ਸਕਦਾ ਕਿ ਜਿਵੇਂ ਤੁਸੀਂ ਗੱਲ ਕੀਤੀ, ਚਰਚਾਵਾਂ ਚੱਲ ਰਹੀਆਂ ਨੇ, ਉਹਨਾਂ ਦਾ ਅਸਤੀਫਾ ਹੋ ਸਕਦਾ ਹੈ ਤੇ ਨਵੇਂ ਨਵੇਂ ਪ੍ਰਧਾਨ ਦੀ ਵੀ ਚਰਚਾਵਾਂ ਚੱਲ ਰਹੀਆਂ ਨੇ, ਲੇਕਿਨ ਦੇਖਣਾ ਹੋਵੇਗਾ ਕਿ ਕੀ ਸਥਿਤੀ ਬਣਦੀ ਹੈ, ਕਿਉਂਕਿ
ਬਿਲਕੁਲ ਸੁਪ੍ਰਿਆ, ਇਸ ਦੇ ਵਿਚਕਾਰ ਇੱਕ ਹੋਰ ਗੱਲ ਹੈ ਕਿ ਜਿੱਥੇ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ, ਉੱਥੇ ਹੀ ਕਈਆਂ ਨੂੰ ਬੋਲਣ ਦਾ ਮੌਕਾ ਮਿਲ ਗਿਆ। ਜਿਸ ਤਰੀਕੇ ਦੇ ਨਾਲ ਲਗਾਤਾਰ ਪਹਿਲੇ ਕਿਹਾ ਜਾਂਦਾ ਸੀ ਕਿ ਜਥੇਦਾਰ ਹੋ ਜਾਣ, ਚਾਹੇ ਉਹ ਕਿਸੇ ਕੋਈ ਜਿਵੇਂ Harjinder Singh Dhami ਨੇ, ਕੋਈ ਵੀ ਧਾਰਮਿਕ ਲੀਡਰ ਨੇ, ਉਹ ਅਕਾਲੀ ਦਲ ਦੇ ਕਹਿਣੇ ਤੇ ਚੱਲਦੇ ਨੇ। ਲਗਾਤਾਰ ਇਲਜ਼ਾਮ ਪਹਿਲੇ ਵੀ ਲੱਗਦੇ ਰਹੇ ਨੇ ਕਿ ਅਕਾਲੀ ਦਲ ਦੇ ਵੱਲੋਂ ਇਸ ਸੰਸਥਾ ਨੂੰ ਸਾਂਭਿਆ ਗਿਆ ਹੈ, ਚਾਹੇ Harjinder Singh Dhami ਹੋਣ, ਉਹ ਸੁਖਬੀਰ ਬਾਦਲ ਦੀ ਬੋਲੀ ਬੋਲਦੇ ਨਜ਼ਰ ਆਉਂਦੇ ਨੇ। ਕਿਉਂਕਿ ਜਿਹੜੇ ਇੱਕ ਵਾਰ ਅਕਸਰ ਕਹਿੰਦੇ ਨੇ, ਵੱਡੇ ਕਹਿੰਦੇ ਨੇ ਕਿ ਜਦੋਂ ਇੱਕ ਵਾਰ ਮੂੰਹ ਦੇ ਵਿੱਚੋਂ ਬੋਲ ਨਿਕਲ ਜਾਂਦੇ ਨੇ, ਉਹ ਵਾਪਸ ਮੂੰਹ ਦੇ ਵਿੱਚ ਨਹੀਂ ਪੈਂਦੇ। ਉਸਨੇ Harjinder Singh Dhami ਦੇ ਵੱਲੋਂ ਗਲਤੀ ਹੋਈ ਹੈ, ਉਹਨਾਂ ਨੇ ਖੁਦ ਸਵੀਕਾਰ ਕੀਤੀ ਹੈ, ਤੇ ਇਸ ਦੇ ਵਿਚਕਾਰ ਪਰ ਲਗਾਤਾਰ ਲੋਕ ਜਿਹੜੇ ਨੇ ਉਹਨਾਂ ਨੂੰ ਘੇਰਦੇ ਨਜ਼ਰ ਆ ਰਹੇ ਨੇ। ਜਦੋਂ ਇੱਕ ਬੰਦਾ ਹੈ, ਚਾਹੇ ਉਹ ਮੈਂ ਵਾਂ, ਚਾਹੇ ਸੁਪਰੀਆ ਤੁਸੀਂ ਹੋ, ਉਹਨਾਂ ਦੇ ਵੱਲੋਂ ਜਦੋਂ ਮਾਫੀ ਮੰਗ ਲਈ ਗਈ ਕਿ ਹਾਂ, ਮਹਿਲਾ ਕਮਿਸ਼ਨ ਦੇ ਕੋਲ ਪੇਸ਼ ਹੋਏ ਕਿ ਹਾਂ, ਮੇਰੇ ਕੋਲ ਮਾਫੀ ਮੰਗੀ ਗਈ, ਜੋ ਵੀ ਸਜ਼ਾ ਮੈਨੂੰ ਲਾਈ ਜਾਵੇਗੀ ਮੈਨੂੰ ਮਨਜ਼ੂਰ ਹੈ, ਪਰ ਉਸ ਦੇ ਵਿਚਕਾਰ ਹੁਣ ਉਹਨਾਂ ਦਾ ਅਹੁਦਾ ਆ ਗਿਆ, ਉਹਨਾਂ ਨੂੰ ਇਹ ਕਿਹਾ ਜਾ ਰਿਹਾ ਕਿ ਹੁਣ ਤੁਸੀਂ ਅਸਤੀਫਾ ਦਿਓ ਤੇ ਨਵਾਂ ਪ੍ਰਧਾਨ। ਲਗਾਤਾਰ ਟਾਈਟਲ ਆਪਾਂ ਦੇਖੀਏ, ਲਗਾਤਾਰ ਨਿਊਜ਼ ਦੇ ਵਿੱਚ ਇਹ ਹੋ ਰਿਹਾ ਹੈ, ਇਸ ਨੂੰ ਪ੍ਰਧਾਨ ਲਗਾਇਆ ਜਾ ਸਕਦਾ ਹੈ, ਅਸਤੀਫਾ ਮਨਜ਼ੂਰ ਹੋ ਸਕਦਾ, ਨਵੇਂ ਪ੍ਰਧਾਨ ਕੌਣ ਹੋਣਗੇ, ਇਸ ਤੇ ਚਰਚਾ ਛਿੜ ਗਈ ਹੈ ਸੁਪਰੀਆ। ਪਰ ਬੀਬੀ ਜਗੀਰ ਕੌਰ ਲਗਾਤਾਰ ਹੁਣ ਅਕਾਲੀ ਦਲ ਨੂੰ ਜਿੱਥੇ ਘੇਰ ਰਹੇ ਨੇ ਤੇ ਉੱਥੇ ਹੀ Harjinder Singh Dhami ਤੇ ਤਿੱਖੇ ਨਿਸ਼ਾਨੇ ਸਾਧ ਰਹੇ ਨੇ।